ਮਿਲ ਤੇ ਆਏ ਹੋ ਸੰਗਤਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਹਾਨ ਸਥਾਨ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ, ਜਿੱਥੇ ਸਤਿਗੁਰੂ ਜੀ ਨੇ ਉਸ ਪਵਿੱਤਰ ਕਿਲ੍ਹਾ ਆਨੰਦਗੜ੍ਹ ਤੋਂ ਚਾਲੇ ਪਾਏ, ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਪਾਤਸ਼ਾਹ ਦੇ ਪ੍ਰਾਣਾਂ ਤੋਂ ਪਿਆਰੇ ਪੰਜ ਪਿਆਰੇ ਤੋਂ ਤਿੰਨ ਪੰਜ ਪਿਆਰੇ ਗੁਰੂ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਚਾਲੀ ਸਿੰਘ, ਅਨੇਕਾਂ ਹੋਰ ਸਿੰਘ ਉਹ ਸ਼ਹੀਦੀਆਂ ਪਾ ਗਏ। ਕਿਉਂਕਿ ਕੌਤਕ ਸਾਰੇ ਗੁਰੂ ਦੇ ਸਤਿਗੁਰੂ ਜੀ ਆਪ ਹੀ ਜਾਣਦੇ ਆ, ਪਰ ਜਿਸ ਢੰਗ ਦੇ ਨਾਲ ਸਤਿਗੁਰੂ ਜੀ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੂੰ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਨੂੰ ਆਪਣੀ ਹੱਥੀਂ ਜੰਗ ਲਈ ਤੋਰਿਆ, ਤੇ ਫਿਰ ਉਹਨਾਂ ਦੇ ਕਰਤੱਵ ਦੇਖਦੇ ਹੋਏ ਜਦ ਸ਼ਹੀਦੀ ਪਾਉਂਦੇ ਤੇ ਸਤਿਗੁਰੂ ਜੀ ਜੈਕਾਰੇ ਬੁਲੰਦ ਕਰਦੇ ਆ। ਇਹੋ ਜਿਹਾ ਕਲਗੀਧਰ ਪਾਤਸ਼ਾਹ ਜਿਹਾ ਗੁਰੂ ਨਾ ਹੋਇਆ ਤੇ ਨਾ ਕਦੇ ਹੋਣਾ। ਤੇ ਆਹ ਪਵਿੱਤਰ ਧਰਤੀ ਪੂਜਣ ਯੋਗ ਆ, ਜਿੱਥੇ ਸਤਿਗੁਰੂ ਜੀ ਨੇ ਕੁਝ ਸਮਾਂ ਜਿਹੜਾ ਆ ਵਿਸ਼ਰਾਮ ਕੀਤਾ। ਮੈਂ ਅਕਸਰ ਇਹ ਗੱਲ ਜ਼ਰੂਰ ਕਰਦਾ ਹੁੰਨਾ, ਗੁਰੂ ਆਪਣੇ ਸਿੱਖ ਨੂੰ ਆਪਣੇ ਤੋਂ ਦੂਰ ਨਹੀਂ ਜਾਣ ਦਿੰਦਾ। ਉਹ ਗੁਰੂ ਸਾਹਿਬ ਜੀ ਦੀ ਇੱਕ ਆਪਣੀ ਸਤਿਗੁਰੂ ਜੀ ਦੀ ਬੇਅੰਤ ਕਿਰਪਾ ਤੇ ਬਖਸ਼ਿਸ਼, ਉਹਦੀ ਉਦਾਹਰਨ ਮੈਂ ਅਕਸਰ ਹੀ ਬੋਲਦਾ ਹੁੰਨਾ ਕਿ ਬੇਦਾਵਾ ਲਿਖਣ ਵਾਲੇ ਅਨੰਦਪੁਰ ਦੀ ਧਰਤੀ ਤੋਂ ਚਾਹੁੰਦੇ ਆ, ਤੇ ਕਲਗੀਧਰ ਪਾਤਸ਼ਾਹ ਦਾ ਸਾਰਾ ਸਫ਼ਰ ਜਿਵੇਂ ਇਤਿਹਾਸ ਦੱਸਦਾ ਵੀ ਜੋੜਾ ਵੀ ਪੈਰਾਂ 'ਚ ਨਹੀਂ ਰਿਹਾ, ਜਾਮਾ ਵੀ ਲੀਰੋ ਲੀਰ ਹੋ ਗਿਆ। ਸਤਿਗੁਰੂ ਜੀ ਨੇ ਇੱਕ ਆਪਣੇ ਕੋਲ ਸਾਂਭ ਕੇ ਰੱਖੀ ਚੀਜ਼ ਜਿਹੜੀ ਜਾ ਕੇ ਖਿਦਰਾਣੇ ਦੀ ਢਾਬ ਦੇ ਉੱਤੇ ਭਾਈ ਮਹਾਂ ਸਿੰਘ ਜਿੱਲੇ ਸ਼ਹੀਦੀ ਪਾਉਣ ਵਾਲੇ ਸੀ, ਥੋੜੇ ਪ੍ਰਾਣ ਹਾਲੇ ਸੀਗੇ ਉਸ ਧਰਤੀ ਤੇ ਸਤਿਗੁਰੂ ਜੀ ਨੇ ਫਿਰ ਜਿੱਲੇ ਮਹਾ ਭਾਈ ਮਹਾਂ ਸਿੰਘ ਨੂੰ ਕਿਹਾ ਵੀ ਮੰਗ ਲਾ ਜੋ ਮੰਗਣਾ, ਤੇ ਭਾਈ ਮਹਾਂ ਸਿੰਘ ਦਾ ਵੀ ਸਿਦਕ ਦੇਖੋ, ਕਹਿੰਦਾ ਸਤਿਗੁਰੂ ਜੀ ਬੇਦਾਵਾ ਪਾੜ ਦਿਓ। ਹੁਣ ਇਹੋ ਦੇਖਣ ਵਾਲੀ ਗੱਲ ਆ ਕਿ ਗੁਰੂ ਆਪਣੇ ਸਿੱਖ ਨੂੰ ਲਾਗਿਓਂ ਦੂਰ ਨਹੀਂ ਹੋਣ ਦਿੰਦਾ, ਦੂਰ ਚਲਾ ਵੀ ਜਾਵੇ ਸਤਿਗੁਰੂ ਜੀ ਵਾਪਸ ਲੈ ਲੈਂਦੇ ਆ। ਤੇ ਉਹ ਬੇਦਾਵਾ ਸਤਿਗੁਰੂ ਜੀ ਨੇ ਫਿਰ ਕਮਰ ਕੱਸੇ ਚੋਂ ਕੱਢ ਕੇ ਉਹ ਪਾੜਿਆ। ਭਾਈ ਅੱਜ ਸਿੱਖ ਪੰਥ ਦੇ ਬਹੁਤ ਵੱਡੇ ਹਮਲੇ ਹੋ ਰਹੇ ਆ, ਬੜੇ ਕਿਸਮ ਦੇ ਜਿਹੜੇ ਅੱਜ ਸਿੱਧੇ ਵੀ ਤੇ ਅਸਿੱਧੇ ਵੀ। ਸਿੱਧਿਆਂ ਦੇ ਤੌਰ ਤੇ ਆ ਮੌਜੂਦਾ ਸਰਕਾਰ ਜਿਹੜੀ ਬੜਾ ਲੰਬਾ ਅਰਸਾ ਬੇਅਦਬੀਆਂ ਦੇ ਰੌਲੇ ਪਾਉਂਦੀ ਰਹੀ, ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਵਿੱਚ ਇੱਕ ਪੁਲਿਸ ਜਿਹੜਾ ਹੈ ਪਰਚਾ ਦਰਜ ਕਰ ਦਿੱਤਾ, ਹੁਣ ਉਹਦੇ ਸਿੱਟ ਬਣਾਈ ਆ। ਤੇ ਮੈਂ ਕਹਿਣਾ ਚਾਹੁੰਦਾ ਇਸ ਸਰਕਾਰ ਨੂੰ ਕਿ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਵੱਡੇ ਹੋ ਗਏ, ਕਿਉਂਕਿ ਸਾਰਾ ਮਸਲਾ ਸ਼੍ਰੀ ਅਕਾਲ ਤਖਤ ਸਾਹਿਬ ਨੇ ਆਪਣੇ ਅਧਿਕਾਰ ਖੇਤਰ ਵਿੱਚ ਲੈ ਕੇ ਤੇ ਸਾਰਿਆਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕੀਤੀ ਸੀ। ਇਹ ਸਾਰਾ ਨਰੇਟਿਵ ਜਿਹੜਾ ਬਾਈ ਦੇ ਵਿੱਚ ਇਦਾਂ ਸਿੱਖਿਆ ਕੀਤਾ ਗਿਆ ਸੀ ਤੇ ਹੁਣ ਵੀ ਕਰਨਗੇ, ਤੇ ਸਿੱਖ ਪੰਥ ਨੇ, ਖਾਲਸਾ ਪੰਥ ਨੇ ਇਹਨਾਂ ਦੀ ਚੁਣੌਤੀ ਨੂੰ ਕਬੂਲ ਵੀ ਕਰਨਾ ਕਿ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਏਡੇ ਲੰਬੇ ਅਰਸੇ ਦਾ ਪ੍ਰਬੰਧ ਉਹ ਹੁਣ ਪੁਲਿਸ ਚਲਾਇਆ ਕਰੂਗੀ। ਸਾਡੇ ਤਾਂ ਰੋਜ਼ ਦੇ ਦਸ ਦਸ ਵੀਹ ਵੀਹ ਕੇਸ ਹੁੰਦੇ ਆ ਘਪਲਿਆਂ ਦੇ। ਇਹ ਤਿੰਨ ਸੌ ਅਠਾਈ ਸਰੂਪ ਕਿਧਰੇ ਨਹੀਂ ਗਏ, ਇਹ ਡਾਕਟਰ ਈਸਰ ਸਿੰਘ ਦੀ ਰਿਪੋਰਟ ਕਹਿੰਦੀ ਆ। ਪਰ ਇਹਨੂੰ ਆਧਾਰ ਬਣਾ ਕੇ ਜਿਵੇਂ ਅੱਜ ਇਹਨਾਂ ਦਾ ਸਿੱਕਾ ਚੱਲਣ ਡਿਆ ਵੀ ਪੁਲਿਸ ਨੂੰ ਪੂਰੇ ਤੌਰ ਤੇ ਵਰਤਣ ਦਾ ਯਤਨ ਕਰਦੇ ਆ, ਪਰ ਕਾਨੂੰਨ ਕਾਇਦੇ ਮੁਤਾਬਕ ਜਿਹੜੇ ਚੰਗੇ ਅਫਸਰ ਆ ਉਹ ਇਹਨਾਂ ਗੱਲਾਂ 'ਚ ਦਖਲਅੰਦਾਜ਼ੀ ਘੱਟ ਕਰਦੇ ਆ। ਤੇ ਇਸ ਕਰਕੇ ਮੈਂ ਕਹਿਣਾ ਚਾਹੁੰਦਾ, ਕਲਗੀਧਰ ਪਾਤਸ਼ਾਹ ਨੇ ਕੋਈ ਨਿੱਜ ਲਈ ਲੜਾਈ ਨਹੀਂ ਸੀ ਲੜੀ। ਸਤਿਗੁਰੂ ਜੀ ਨੇ ਇਸ ਪੰਥ ਲਈ, ਗਰੀਬਾਂ ਲਈ, ਲਤਾੜਿਆਂ ਲਈ, ਦੱਬਿਆਂ ਲਈ, ਜਾਤ ਪਾਤ 'ਚ ਵਧੀਕੀਆਂ ਕਰਨ ਵਾਲਿਆਂ ਦੇ ਖਿਲਾਫ ਲੜਾਈ ਲੜੀ ਸੀ। ਸੋ ਅੱਜ ਫਿਰ ਖਾਲਸਾ ਪੰਥ ਨੂੰ ਤਕੜੇ ਹੋ ਕੇ ਇਹ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਣਾ ਜਿਹੜਾ ਸਾਨੂੰ ਗੁਰੂ ਸਾਹਿਬ ਨੇ ਪਵਿੱਤਰ ਸਿਧਾਂਤ ਬਖਸ਼ਿਸ਼ ਕੀਤਾ ਸੀ। ਸੋ ਜਿੱਥੇ ਆਪਾਂ ਆ ਸ਼ਹੀਦੀ ਵਾੜਾ, ਸ਼ਹੀਦੀ ਪੰਦਰਵਾੜਾ ਪਹਿਲੀ ਪੋਹ ਤੋਂ ਸ਼ੁਰੂ ਹੋ ਜਾਂਦਾ, ਆਮ ਕਰਕੇ ਆਪਾਂ ਇਹਨੂੰ ਪਵਿੱਤਰ ਫਤਿਹਗੜ੍ਹ ਦੀ ਧਰਤੀ ਤੱਕ ਜਾ ਕੇ ਸਮਾਪਤੀ ਸਮਝਦੇ ਹਾਂ, ਪਰ ਸਤਿਗੁਰੂ ਜੀ ਨੇ ਇਹ ਸਾਰੇ ਦੀ ਪੋਹ ਦੇ ਮਹੀਨੇ ਦੀ ਮਾਘੀ ਤੇ ਜਾ ਕੇ ਉਸ ਪਵਿੱਤਰ ਖਿਦਰਾਣੇ ਦੀ ਢਾਬ ਤੇ ਮੁਕਤਸਰ ਵਿਖੇ ਜਾ ਕੇ ਸਮਾਪਤੀ ਕੀਤੀ ਸੀ। ਸੋ ਇਹ ਪੋਹ ਦਾ ਮਹੀਨਾ ਸਿੱਖ ਪੰਥ ਲਈ ਅਹਿਮ ਮਹੀਨਾ ਆ। ਇਹਦੇ ਵਿੱਚ ਬਹੁਤ ਕੁਝ ਸਿੱਖ ਪੰਥ ਦੇ ਵਿੱਚ ਜਿਹੜੇ ਉਹਨਾਂ ਨੂੰ ਸਿੱਖਣ ਦੀ ਵੀ ਲੋੜ ਆ। ਕੀ ਸਿੱਖਣਾ? ਸਾਨੂੰ ਸਤਿਗੁਰੂ ਜੀ ਨੇ ਹੁਕਮ ਬਖਸ਼ਿਸ਼ ਕੀਤਾ ਸੀ ਪਵਿੱਤਰ ਗੁਰਬਾਣੀ ਦੇ ਸਿਧਾਂਤ ਦੇ ਨਾਲ ਜੁੜਨਾ। ਉਹ ਸਿਧਾਂਤ ਕੀ ਆ? ਜਿਵੇਂ ਜਿਵੇਂ ਸਤਿਗੁਰੂ ਜੀ ਨੇ ਗੁਰਬਾਣੀ ਦੇ ਵਿੱਚ ਸਿੱਖ ਨੂੰ ਰਾਤ ਨੂੰ ਸੌਣ ਦਾ ਚੱਜ, ਅੰਮ੍ਰਿਤ ਵੇਲੇ ਉੱਠਣ ਦਾ, ਫਿਰ ਕਿਵੇਂ ਆਪਣਾ ਦਿਨ ਬਤੀਤ ਕਰਨਾ, ਕਿਵੇਂ ਤੂੰ ਧਾਰਮਿਕ ਤੌਰ ਤੇ ਜਿਉਣਾ, ਕਿਵੇਂ ਰਾਜਨੀਤਿਕ ਤੌਰ ਤੇ, ਕਿਵੇਂ ਸਮਾਜਿਕ ਤੌਰ ਤੇ ਜਿਉਣਾ, ਕਿਵੇਂ ਆਰਥਿਕ ਤੌਰ ਤੇ ਜਿਉਣਾ, ਇਹ ਪਵਿੱਤਰ ਸਿਧਾਂਤ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਸ਼ ਕੀਤੇ ਸੀ। ਕਲਗੀਧਰ ਪਾਤਸ਼ਾਹ ਨੇ ਦ੍ਰਿੜਾਏ ਸੀ ਸਾਰੇ।
ਸੋ ਆਪਾਂ ਗੁਰੂ ਪੰਥ, ਗੁਰੂ ਗ੍ਰੰਥ ਨੂੰ ਸਮਰਪਿਤ ਹੋਈਏ, ਇਹੋ ਹੀ ਉਹਨਾਂ ਮਹਾਨ ਸ਼ਹੀਦਾਂ ਦਾ ਤੇ ਗੁਰੂ ਪਾਤਸ਼ਾਹ ਦਾ ਸਾਨੂੰ ਆਦੇਸ਼ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਇੱਕ ਬੀਜੇਪੀ ਦੇ ਕਾਰਟੂਨ ਬਣਾਇਆ ਕੱਲ੍ਹ ਦਾ
ਸਾਹਿਬ, ਇੱਕ ਬਾਲ ਦਿਵਸ ਦਾ ਜਿਹੜਾ
ਉਹਦੇ ਤੇ ਮੈਂ ਰਾਤ ਬਿਆਨ ਵੀ ਦੇ ਦਿੱਤਾ ਸੀ। ਜਦੋਂ ਇਹ ਸ਼ੁਰੂ ਹੋਇਆ ਸੀ ਵੀਰ ਬਾਰ ਦੇ ਬਾਰ ਵੀਰ ਦਿਵਸ ਦਾ, ਮੈਂ ਤਦ ਵੀ ਬਹੁਤ ਜ਼ੋਰ ਨਾਲ ਇਹ ਗੱਲ ਕਹੀ ਸੀ ਕਿ ਨਾ ਤਾਂ ਸਾਹਿਬਜ਼ਾਦੇ ਵੀਰ ਆ ਤੇ ਨਾ ਬਾਲ ਆ, ਕਿਉਂਕਿ ਗੁਰੂ ਦੀ ਜੋਤ ਆ, ਗੁਰੂ ਜੋਤ 'ਚ ਗੁਰੂ ਅੰਸ਼ ਦੇ ਉਹ ਸਾਹਿਬਜ਼ਾਦੇ ਆ। ਵੀਰ ਸ਼ਬਦ ਵੀ ਭਾਵੇਂ ਕੁਛ ਜੋੜਿਆ ਜਾਂਦਾ ਨਾਲ, ਪਰ ਮੈਂ ਉਦੋਂ ਵੀ ਇਸ ਗੱਲ ਦਾ ਕਿਹਾ ਸੀ ਕਿ ਇਹ ਬਿਲਕੁਲ ਜਿਹੜਾ ਤੁਸੀਂ ਲੀਹ ਨਵੀਂ ਪਾਉਣ ਲੱਗੇ ਆ, ਇਹ ਗਲਤ ਆ। ਤੇ ਅਸੀਂ ਮਿਲਣ ਨੂੰ ਵੀ ਸਬੱਬ ਬਣਾਉਂਦੇ ਰਹੇ, ਸਾਨੂੰ ਟਾਈਮ ਦੇਣਗੇ, ਪਰ ਮੈਂ ਸਮਝਦਾ ਵੀ ਇਹ ਇੱਕ ਵਸੀਲਾ ਬਣਾਇਆ ਜਾ ਰਿਹਾ ਹੌਲੀ ਹੌਲੀ ਸਿਧਾਂਤ ਤੋੜਨ ਨੂੰ। ਹੁਣ ਉਹਦੇ ਉੱਤੇ ਆ ਕਾਰਟੂਨਾਂ ਦਾ ਸਿਸਟਮ ਸ਼ੁਰੂ ਕਰ ਦਿੱਤਾ। ਮੈਂ ਸਖਤ ਇਸ ਗੱਲ ਦਾ ਵਿਰੋਧ ਕਰਦਾ, ਪਰ ਵਿਰੋਧ ਨਹੀਂ ਮੇਰਾ ਕਰਦਾ। ਇਦਾਂ ਦੀਆਂ ਕਾਰਵਾਈਆਂ ਨਾ ਸਰਕਾਰਾਂ ਨੇ ਬੰਦ ਕੀਤਾ ਤੇ ਫਿਰ ਖਾਲਸਾ ਪੰਥ ਨੂੰ ਸੋਚਣਾ ਵੀ ਪਊਗਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਹੈ, ਕਿਉਂਕਿ ਧਰਮ ਪ੍ਰਚਾਰ ਕਮੇਟੀ 'ਚ ਤੇ ਸਾਡੇ ਦੂਸਰੇ ਮਤੇ ਵੀ ਆ, ਤੇ ਉਵੇਂ ਵੀ ਇਹ ਸਾਡਾ ਸਿਧਾਂਤ ਵੀ ਕਹਿੰਦਾ ਕਿਸੇ ਢੰਗ ਨਾਲ ਗੁਰੂ ਸਾਹਿਬ ਜੀ ਤੇ ਗੁਰੂ ਦੇ ਪਰਿਵਾਰ ਨੂੰ ਕਿਸੇ ਢੰਗ ਦੇ ਨਾਲ ਮਨੁੱਖ ਦੇ ਤੌਰ ਦੇ ਉੱਤੇ ਜਾਂ ਕਾਰਟੂਨਾਂ ਦੇ ਤੌਰ ਤੇ ਕਦੇ ਨਹੀਂ ਦਿਖਾਇਆ ਜਾ ਸਕਦਾ। ਸੋ ਪਤਾ ਨਹੀਂ ਹੁਣ ਅਗਨੀ ਪ੍ਰੀਖਿਆ ਲੈਣ ਰਹੇ ਆ ਵੀ ਕਿੰਨਾ ਕੁ ਇਹ ਬਰਦਾਸ਼ਤ ਕਰਦੇ ਆ। ਭਾਵੇਂ ਮੈਨੂੰ ਪਤਾ ਲੱਗਾ ਵੀ ਰਾਤ ਉਹਨੇ ਫਿਰ ਉਹ ਰਿਮੂਵ ਵੀ ਕਰ ਦਿੱਤਾ, ਪਰ ਫਿਰ ਪਾਇਆ ਕਿਉਂ? ਇਹ ਅੱਜ ਚਿੰਤਾ ਦਾ ਵਿਸ਼ਾ ਸਾਰਿਆਂ ਲਈ ਕਿ ਖਾਲਸਾ ਪੰਥ, ਮੈਂ ਕਹਿੰਦਾ ਵੀ ਲੜਾਈਆਂ ਚਲੋ ਕਿਸੇ ਵੇਲੇ ਵੀ ਸਿੰਘਾਂ ਦੀਆਂ ਆਪੋ ਵਿੱਚ ਹੀ ਚੱਲਦੀਆਂ ਰਹੀਆਂ, ਹੁਣ ਤਾਂ ਸ਼ਬਦ ਦੀ ਲੜਾਈ ਆ, ਤੇ ਇਦਾਂ ਦੇ ਮਸਲਿਆਂ ਦੇ ਉੱਤੇ ਤਾਂ ਫਿਰ ਬੀੜਾ ਚੁੱਕਣ ਨਾ ਸਾਰੇ ਤੇ ਕੀ ਆਪਾਂ ਇਹ ਪਵਿੱਤਰ ਸਿਧਾਂਤਾਂ ਦੀ ਬਲੀਦਾਨ ਬਲੀ ਬਲੀ ਦਵਾ ਦਿਆਂਗੇ ਇਹਨਾਂ ਦੇ ਕੋਲੋਂ। ਸੋ ਮੈਂ ਇਹਦਾ ਸਖਤ ਵਿਰੋਧ ਕਰਦਾ, ਬਿਲਕੁਲ ਗਲਤ ਕੀਤਾ ਸਰਕਾਰ ਨੇ।
ਪ੍ਰਧਾਨ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਪਹਿਲਾਂ ਵੀ ਜ਼ਿਕਰ ਕਰ ਰਹੇ ਸੀ ਕਿ ਸਿੱਧੇ ਅਸਿੱਧੇ ਤੌਰ ਦੇ ਉੱਪਰ ਨਿਸ਼ਾਨੇ ਸਾਧੇ ਜਾ ਰਹੇ ਨੇ, ਤਾਂ ਇੱਕ ਹੋਰ ਸਰਕਾਰ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਜਿਹੜੀ ਜਿਸ ਦੇ ਵਿੱਚ ਸੁਵਿਧਾਵਾਂ ਉਹਨਾਂ ਦੇ ਵੱਲੋਂ ਆਖਿਆ ਗਿਆ ਸੀ, ਤਿਆਰੀਆਂ ਸਰਕਾਰ ਨੇ ਆਖਿਆ ਸੀ ਕਿ ਅਸੀਂ ਸ਼ਹੀਦੀ ਪੰਦਰਵਾੜੇ ਨੂੰ ਲੈ ਕੇ ਇਹ ਕਰ ਰਹੇ ਹਾਂ, ਪਰ ਉਹਨਾਂ ਦੇ ਵੱਲੋਂ ਇਹ ਵੀ ਜ਼ਿਕਰ ਕੀਤਾ ਗਿਆ ਕਿ sgpc ਨੇ ਸਾਡੇ ਨਾਲ ਕੋਈ ਰਾਬਤਾ ਨਹੀਂ ਕੀਤਾ, ਕਿ ਜੇਕਰ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਤਾਂ ਅਸੀਂ ਹੋਰ ਪ੍ਰਬੰਧ ਜਿਹੜੇ ਉਹ ਵੀ ਕਰਾਂਗੇ।
ਦੇਖੋ, ਬੰਦੋਬਸਤ ਕੀਤੇ, ਧੰਨਵਾਦ ਆ ਸਰਕਾਰਾਂ ਦੇ, ਕਿਉਂਕਿ ਇਹ ਪੰਦਰਵਾੜਾ ਜਿਹੜਾ ਹੁੰਦਾ ਇਹ ਚ ਬਹੁਤ ਵੱਡਾ ਫਤਿਹਗੜ੍ਹ ਦੀ ਧਰਤੀ ਤੋਂ ਲੈ ਕੇ ਅਨੰਦਪੁਰ ਦੀ ਧਰਤੀ ਤੇ ਲੱਖਾਂ ਲੋਕ, ਕਰੋੜਾਂ ਲੋਕ ਆਉਂਦੇ ਆ, ਤੇ ਅਸੀਂ ਕੋਆਪਰੇਸ਼ਨ ਅਸੀਂ ਤਾਂ ਉਹਨਾਂ ਨੂੰ, ਕਿਉਂਕਿ ਲਾ ਐਂਡ ਆਰਡਰ the system ਨਹੀਂ ਦੇਖਣਾ, ਅਸੀਂ ਗੁਰੂ ਘਰਾਂ ਦੀ ਮਰਿਆਦਾ ਦੇਖਣੀ ਹੁੰਦੀ ਆ। ਹੁਣ ਆਪਣੇ ਜਿੱਥੇ ਜਿੱਥੇ ਸਾਡੇ ਫਤਿਹਗੜ੍ਹ ਐਡਮਿਨਿਸਟ੍ਰੇਸ਼ਨ ਦੇ ਨਾਲ ਡੀਸੀ ਸਾਹਿਬ ਨਾਲ, ਐਸਐਸਪੀ ਸਾਹਿਬ ਨਾਲ ਮੀਟਿੰਗਾਂ ਹੁੰਦੀਆਂ, ਤੇ ਜਿੱਥੇ ਅਨੰਦਪੁਰ ਦੀ ਧਰਤੀ ਤੇ ਉੱਥੇ ਵੀ ਅਸੀਂ ਜਿਹੜੇ ਪੁਲਿਸ ਵਾਲੇ ਅਧਿਕਾਰੀ ਹੈਗੇ, ਉੱਚ ਅਧਿਕਾਰੀ ਆ, ਉਹਨਾਂ ਦੇ ਨਾਲ ਬੈਠ ਕੇ ਗੱਲ ਕਰਦੇ ਆ। ਸੋ ਕੋਈ ਅਹਿਸਾਨ ਨਹੀਂ ਕੀਤਾ, ਇਹ ਸਰਕਾਰਾਂ ਦੇ ਕਾਰਜ ਹੀ ਹੁੰਦੇ ਆ। ਜੇ ਕਹਿਣਾ ਪਿਆ ਕੋਈ ਇਹਦੇ ਉੱਤੇ ਕੋਈ ਆਪਣੇ ਅਹਿਸਾਨ ਕਰਦਾ ਕਿਸੇ ਦੇ ਉੱਤੇ, ਇਹ ਸਤਿਗੁਰੂ ਜੀ ਕਿਰਪਾ ਬਖਸ਼ਿਸ਼ ਕਰਨ। ਮੈਂ ਕਟਾਕਸ਼ ਘੱਟ ਕਰਦਾ ਘੱਟ ਕਰਦਾ ਹੁੰਦਾ, ਪਰ ਫਿਰ ਵੀ ਮੈਂ ਕਿਉਂਕਿ ਪੁਰਾਣੇ ਵੇਲੇ ਤੋਂ ਆ ਜਦ ਤੋਂ ਮੈਂ ਪ- ਸ- ਮੁੱਖ ਸੇਵਾਦਾਰ ਦੀ ਮੈਨੂੰ ਸੇਵਾ ਸੌਂਪੀ ਆ, ਘੱਟ ਹੀ ਇਦਾਂ ਦੇ ਮੌਕੇ ਆਏ ਆ ਤੇ ਐਤਕੀ ਜੇ ਉਹਨਾਂ ਨੂੰ ਕੀਤਾ ਤਾਂ ਧੰਨਵਾਦ ਆ।
ਬਾਲ ਦਿਵਸ ਦੇ ਉੱਤੇ ਧਾਮੀ ਸਾਹਿਬ ਕੋਈ ਮੀਟਿੰਗ ਵੀ ਹੋਈ ਹੈ, ਚਰਚਾ ਹੋਈ ਹੈ ਇਸ ਜਿਹੜਾ ਬਾਲ ਮੀਟਿੰਗ?
ਦੇਖੋ, ਬਾਲ ਬਾਲ ਦਿਵਸ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਨੇ ਵੀ ਕਿਹਾ ਸੀ, ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਆਪਣੀ ਐਗਜ਼ੈਕਟਿਵ ਨੇ ਮਤਾ ਪਾਇਆ ਸੀ ਤੇ ਅਸੀਂ ਇਸ ਗੱਲ ਦੇ ਉੱਤੇ, ਕਿਉਂਕਿ ਇਹ ਸਾਰਾ ਇੱਕ ਪਲੈਨਿੰਗ ਨਾਲ ਹੋ ਰਿਹਾ, ਕਿਉਂਕਿ ਜਿਹੜਾ ਸਾਡਾ ਇਤਿਹਾਸ ਹੈ, ਗੁਰ ਇਤਿਹਾਸ, ਸੁਨਹਿਰੀ ਇਤਿਹਾਸ, ਸਿੱਖ ਇਤਿਹਾਸ, ਤੇ ਜੇ ਉਹਨੂੰ ਵੀ ਇਦਾਂ ਫਿਰ ਰੋਲਣ ਦਾ ਯਤਨ ਕਰਨਗੇ ਤੇ ਫਿਰ ਆਪਾਂ ਨੂੰ ਇਹ ਸੋਚਣਾ ਪਊਗਾ ਕਿ ਇਹ ਫਿਰ ਸ਼ਬਦ ਉੱਥੋਂ ਬੈਠੇ ਘੜਨਗੇ ਜਾਂ ਆਪਾਂ ਗੁਰਮਤਿ ਦੇ ਲਫ਼ਜ਼ ਜਿਹੜੇ ਆ, ਜਿਹੜੀਆਂ ਇਹ ਮਹਾਨ ਜਥੇਬੰਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ੍ਰੀ ਅਕਾਲ ਤਖਤ ਸਾਹਿਬ ਆ, ਇਹ ਘੜਨਗੇ, ਕਿਉਂਕਿ ਬਣੀਆਂ ਇਸ ਕਾਰਜ ਲਈ, ਧਰਮ ਦੇ ਖੇਤਰ ਲਈ।
ਇਸ ਦਾ ਮਤਲਬ ਸਖਤ ਐਕਸ਼ਨ ਕੀਤਾ ਲਿਆ ਜਾ ਸਕਦਾ?
ਦੇਖੋ, ਮੇਰੀ ਬੇਨਤੀ ਮੈਂ ਤੁਹਾਨੂੰ ਕਰਾਂ, ਦੇਖੋ ਇਹ ਮੈਂ ਹੁਣ ਜਿਹੜਾ ਯੁੱਗ ਚੱਲ ਰਿਹਾ, ਇਹ ਯੁੱਗ ਆ ਵਿਚਾਰ ਦਾ, ਤੇ ਅਸੀਂ ਵਿਚਾਰ ਦੇ ਤੌਰ ਤੇ ਹੀ, ਤੇ ਜੇ ਕੋਈ ਹੋਰ ਫਿਰ ਕਰਨਾ ਪਿਆ, ਸਰਕਾਰ ਨਹੀਂ ਹਟਦੀ, ਤਾਂ ਫਿਰ ਚਲੋ ਖਾਲਸਾ ਪੰਥ ਸੋਚ ਲੂਗਾ ਇਹਦੇ ਬਾਰੇ ਵੀ।
ਠੀਕ।